Beat me, hate me, you can never break me. Will me, thrill me, you can never kill.
ਹਾਂਜੀ, ਕੀ ਹਾਲ ਹੈ ਸਾਰਿਆਂ ਦੇ? ਠੀਕ ਠਾਕ ਹੋ ਤੁਸੀਂ ਸਾਰੇ? ਨਜ਼ਾਰੇ ਲਈ ਜਾ ਰਹੇ ਹੋ? ਉੱਪਰ ਥੱਲੇ ਹੋ ਕੇ ਲਵੋ ਲਵੋ ਨਜ਼ਾਰੇ, ਕਿਉਂਕਿ ਜ਼ਿੰਦਗੀ ਇੱਕ ਨਜ਼ਾਰਾ ਹੈ, ਯਹਾਂ ਆਨਾ ਨਹੀਂ ਦੁਬਾਰਾ ਹੈ। ਤੇ ਅੱਜ ਅਸੀਂ ਤਿੰਨ ਲੁੱਲੀਆਂ ਦਾ ਪਾਣਾ ਖਲਾਰਾ ਹੈ। ਹਾਂਜੀ, ਆਪਣੀਆਂ ਹੀ ਤਿੰਨ ਲੁੱਲੀਆਂ ਨੇ, ਟੈਨਸ਼ਨ ਨਹੀਂ ਲੈਣੀ, ਕਿਉਂਕਿ ਮੈਂ ਪਿੱਛੇ ਹੀ ਕਿਹਾ ਸੀ ਕਿ ਇਹਨਾਂ ਸਾਰੀਆਂ ਲੁੱਲੀਆਂ ਦੇ ਉੱਤੇ ਮੇਰਾ ਹੱਕ ਹੈ। ਸਭ ਤੋਂ ਪਹਿਲਾ ਹੱਕ ਮੇਰਾ ਹੈ, ਉਸ ਤੋਂ ਬਾਅਦ ਕਿਸੇ ਹੋਰ ਦਾ ਹੈ। ਮੈਂ ਕੁੜੀ ਹੋਣ ਦੇ ਨਾਤੇ ਮੈਨੂੰ ਇਹਨਾਂ ਦੇ ਲੁੱਲੀਆਂ ਪਸੰਦ ਆਈਆਂ। ਮੈਂ ਸੋਚਦੀ ਦੇਖਦੀ ਹਾਂ ਇਹਨਾਂ ਦੇ ਲੁੱਲੀਆਂ ਚੈੱਕ ਕਰਕੇ, ਇਹਨਾਂ ਦੀ ਲੁੱਲੀਆਂ ਕਿੱਡੀਆਂ ਕਿੱਡੀਆਂ ਨੇ ਤੇ ਇਹਨਾਂ ਤੇ ਕਿੰਨਾ ਕਿੰਨਾ ਟਾਈਮ ਲਾ ਸਕਦੇ ਨੇ, ਇਹ ਕਿੰਨੇ ਜੋਗੇ ਹੈਗੇ ਨੇ। ਐਂਡ ਤੇ ਜਾ ਕੇ ਮੈਂ ਇਹਨਾਂ ਦੀ ਤਿੰਨਾਂ ਦੀਆਂ ਲੁੱਲੀਆਂ ਨੂੰ ਨਾ ਗ੍ਰੇਡ ਦੇਵਾਂਗੀ, ਗ੍ਰੇਡ ਦੇਵਾਂਗੀ ਐਂਡ ਤੇ ਜਾ ਕੇ। ਪਹਿਲਾਂ ਤਾਂ ਗੱਲ ਕਰੀਏ ਇਹ Jatt web ਦੀ। Jatt web ਨੇ ਵੀਡੀਓ ਪਾਈ, ਹਾਂ, ਰਿਪਲਾਈ ਕਰ ਰਿਹਾ ਵਾ ਉਹ ਕਿਹਨੂੰ? reet akash ਨੂੰ। ਉਹ ਤੇਰੀ ਭਾਨੂੰ, ਤੈਨੂੰ ਹੋਰ ਕੋਈ ਨਹੀਂ ਲੱਭਿਆ ਹਰਾਮ ਜਾਦੇ? ਤੁਸੀਂ ਜਦੋਂ ਮੈਂ ਵੀਡੀਓ ਪਾਈ ਤੇ ਸਾਰੇ ਇਕੱਠੇ ਹੋ ਕੇ ਪਾਤੀ ਵੀਡੀਓ। ਹੱਦ ਹੋ ਗਈ ਤੁਹਾਡੇ ਵਾਲੀ ਯਾਰ। ਮੈਂ ਤੁਹਾਨੂੰ ਕਿਹਾ ਸੀ ਨਾ, ਮੈਂ ਤੁਹਾਡੇ ਹੱਕ ਦੇ, ਤੁਹਾਡੇ ਬਿਹਾਫ ਤੇ ਮੈਂ ਉਹਦੀ ਫੁੱਦੀ, ਉਹਦੀ ਬੁੰਡ ਮੈਂ ਮਾਰਾਂਗੀ ਪਹਿਲਾਂ, ਹੈਨਾ? ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਤੁਸੀਂ ਫਿਰ ਆਪਣੀ ਲੁੱਲੀਆਂ ਲੈ ਕੇ ਆ ਗਏ ਹੁਣ ਕਿਸਾਨ ਬਾਤ ਨਾਲ, ਤਾਂ ਆਪਣੀ ਲੁੱਲੀਆਂ ਖੜੀਆਂ ਕਰਕੇ ਦਿਖਾਓ, ਕਿੱਡੀਆਂ ਕਿੱਡੀਆਂ ਤੁਹਾਡੀਆਂ ਖੜੀਆਂ ਹੁੰਦੀਆਂ ਨੇ। Jatt web, ਪਹਿਲਾਂ ਤਾਂ ਤੂੰ ਖੜੀ ਕਰ, ਦੇਖਦੀ ਹਾਂ ਮੈਂ ਤੇਰੀ ਲੁੱਲੀ 'ਚ ਕਿੰਨਾ ਕੁ ਦਮ ਹੈ। ਪਹਿਲਾਂ ਵੀ ਤੂੰ ਸੁਰਿੰਦਰ ਅੰਕਲ ਬਾਰੇ ਕੁਝ ਬੋਲਿਆ ਸੀਗਾ।
ਕਿਹਾ ਜਾ ਰਿਹਾ ਵੀ ਹੁਣ ਬਾਵੇ ਨੂੰ ਸਪੋਰਟ ਕਰੋ, ਬਾਵੇ ਦੇ ਘਰੇ ਪ੍ਰੋਬਲਮ ਆ। ਉਹ ਯਾਰ, ਤੁਸੀਂ ਯਾਰ ਕੀ ਕਰਦੇ ਰਹਿੰਦੇ ਹੋ? ਪਹਿਲਾਂ ਤੁਸੀਂ ਬਾਵੇ ਦੇ ਜੋੜੇ ਲਾਹ ਕੇ ਮਗਰ ਪਏ ਸੀ, ਬਾਵਾ ਗਲਤ ਆ, ਬਾਵੇ ਦਾ ਚੈਨਲ ਗਲਤ ਆ, ਬਾਵੇ ਦਾ ਕੰਟੈਂਟ ਗਲਤ ਹੁੰਦਾ, ਬਾਵਾ ਗਲਤ ਆ, ਏਦਾਂ ਫਲਾਨਾ ਤੇ ਹੁੰਦਾ। ਮੇਰਾ ਤਾਂ ਚੈਨਲ ਵੀ ਨਹੀਂ ਸੀਗਾ, ਹੁਣ ਤੁਸੀਂ ਬਾਵੇ ਦੇ ਸਪੋਰਟ ਛੱਡ ਕੇ ਬਾਵੇ
ਨਾਮ ਚੜਵਾ ਦੂੰ ਬਿੱਲੋ AK-47।
ਠੀਕ ਹੈ, ਮੈਂ ਉਦੋਂ ਵੀ ਚੁੱਪ ਰਹੀ। ਮੈਂ ਕਿਹਾ ਚਲੋ ਛੱਡ ਗਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕੀ, ਮੈਂ ਇੱਕ ਵਾਰੀ ਮੌਕਾ ਸਾਰਿਆਂ ਨੂੰ ਦੇਣਾ, ਦੂਜੀ ਵਾਰ ਨਹੀਂ ਦੇਣਾ। ਤੂੰ ਪਹਿਲਾਂ ਅੰਕਲ ਦੇ ਲੁੱਲੇ ਤੇ ਚੜ੍ਹਨ ਦੀ ਕੋਸ਼ਿਸ਼ ਕੀਤੀ, ਅੰਕਲ ਨੇ ਤੇਰੀ ਬੁੰਡ ਨਹੀਂ ਮਾਰੀ, ਤੇ ਹੁਣ ਤੂੰ ਦੂਜੀ ਵਾਰੀ ਫੇਰ ਚਲਿਆ ਗਿਆ। ਦੂਜੀ ਵਾਰੀ ਵੀ ਗਿਆ ਵਾ ਤੇ ਦੂਜੀ ਵਾਰੀ ਮੈਨੂੰ ਲੱਗਦਾ ਅੰਕਲ ਨੇ ਤੇਰੀ ਬੁੰਡ ਨਹੀਂ ਉਹ ਮਾਰਨੀ, ਕਿਉਂਕਿ ਉਹ ਮੈਚਿਓਰ ਬੰਦੇ ਨੇ, ਠੀਕ ਹੈ? ਉਹ ਤੇਰੇ ਵਰਗੇ ਸਟੂਲੇ ਨਹੀਂ ਹੈਗੇ।
ਵੀ ਹਾਂ ਯਾਰ, ਵੀ ਉਹ ਸਹੀ ਬੋਲਿਆ ਹਨਾ ਭਾਜੀ ਨੇ ਵੀ, ਕਿਉਂਕਿ ਸਾਡੀ ਲਾਈਨ ਤਾਂ ਖਿੱਚੀ ਵੀ ਆ ਵੀ ਇਸ ਤਾਂ ਬਾਈ ਗਾਲਮੰਦੀ ਕਰਦੇ ਆ। ਹੁਣ ਫਿਰ ਇੱਕ ਪਾਸੇ ਖੜ ਜਾਓ ਵੀ ਜਾਂ ਤਾਂ ਗਾਲਮੰਦੀ ਵਾਲਿਆਂ ਪਾਸੇ ਖੜ ਜਾਓ ਜਾਂ ਫਿਰ ਸਾਫ ਸੁਥਰੀ ਰੋਸਟਿੰਗ ਹਨਾ, ਕਿਉਂਕਿ ਮੈਂ ਤਾਂ ਗਾਲਮੰਦੀ ਕਰਦਾ ਨਾ। ਭਾਜੀ ਨੇ ਕਿਹਾ ਸੀਗਾ ਆਪਦੀ ਵੀਡੀਓ 'ਚ ਵੀ ਉਹ ਤਾਂ ਫਿਰ ਮੁੜ ਕੇ ਗਾਲਮੰਦੀ ਕਰਦਾ ਵੀ ਵਿਕਰਮ ਤੂੰ ਸਿਆਣਾ ਬਣ ਜਾ। ਠੀਕ ਆ ਵੀ ਇਸ ਤਾਂ ਕਮਲੇ ਆਂਗੇ, ਇਸ ਤਾਂ ਗਾਲਮੰਦੀ ਕਰਦੇ ਆ। ਹੁਣ ਫਿਰ ਸਾਡੀ ਤਾਂ ਇੱਕ ਲਾਈਨ ਆ ਵੀ ਇਸ ਤਾਂ ਗਲਤ ਵਾਲੇ ਪਾਸੇ 18 ਪਲੱਸ ਹੀ ਆ ਵੀ ਅਸੀਂ ਫਿਰ ਉਹ ਨਹੀਂ ਵੀ ਹਾਂ ਸੌਰੀ ਸੌਰੀ ਗਲਤ ਬੋਲਿਆ ਗਿਆ।
ਉਹ ਤੇਰੀ ਕੁੜੀ ਨੂੰ ਜਾ ਜਾ ਟੁਰ ਜਾ, ਧੀ ਦੀ ਫੁੱਦੀ ਚ ਲੁੱਲ ਲਈ ਦੀ ਆ।
ਤੇਰੀ ਪ੍ਰੋਬਲਮ ਕੀ ਹੈ? ਤੂੰ ਕਹਿ ਰਿਹਾ ਅੰਕਲ ਦੇ, ਹਾਂ, ਉਹਨਾਂ ਦੀ ਵੀ ਗਲਤੀ ਆ। ਕੀ ਗਲਤੀ ਆ ਉਹਨਾਂ ਦੀ? ਐਡੀ ਕਿਹੜੀ ਮੇਰੀ ਗਾਂਡ ਮਾਰਨੀ ਉਹਨਾਂ ਨੇ? ਨਹੀਂ ਮਾਰੀ ਉਹਨਾਂ ਨੇ ਅੰਕਲ ਨੇ ਗਾਂਡ, ਕਿਉਂਕਿ ਅੰਕਲ ਨੂੰ ਸਟੂਲੇ ਪਸੰਦ ਨਹੀਂ ਹੈਗੇ। ਤੂੰ ਸਮਝਦਾ ਕਿਉਂ ਨਹੀਂ ਕੁੱਤਿਆ? ਕਿਉਂ ਉਹਨਾਂ ਦੇ ਅੱਗੇ ਬੁੰਡ ਖੜੀ ਕਰਦਾ ਪਿਆ ਮੈਂ? ਮੇਰੇ ਵੱਲ ਕਰ। ਮੈਂ ਦੇਖਾ ਸੀ ਤੇਰੀ ਬੁੰਡ 'ਚ ਕਿਹੜਾ ਕੀੜਾ ਏ ਜਿਹੜਾ ਤੂੰ ਸੁਰਿੰਦਰ ਅੰਕਲ ਕੋਲ ਹੀ ਬੁੰਡ ਮਰਾਉਣਾ ਚਾਹੁੰਦਾ ਵਾ। ਤੈਨੂੰ ਸੁਰਿੰਦਰ ਅੰਕਲ ਦਾ ਲੁੱਲਾ ਹੀ ਪਸੰਦ ਆਣਾ ਵਾ। ਤੂੰ ਮੇਰੇ ਵੱਲ ਕਰ, ਮੈਂ ਦਿਲ ਡੋਲ ਦੇ ਦੇਣੀ ਜੇ ਤੈਨੂੰ ਲੁੱਲਿਆਂ ਦਾ ਸ਼ੌਂਕ ਹੈ ਤੇ। ਜੇ ਤੈਨੂੰ ਫੁੱਦੀਆਂ ਦਾ ਸ਼ੌਂਕ ਨਹੀਂ ਹੈ ਤਾਂ ਲੁੱਲਿਆਂ ਦਾ ਸ਼ੌਂਕ ਹੈ ਤੇ ਮੈਂ ਦਿਲ ਡੋਲ ਦੇ ਦਾਂਗੀ। ਮੈਂ ਡੀਅਰ ਰਿਸਪੈਕਟਡ ਅੰਕਲ ਜੀ ਨੂੰ ਕਹਿਣਾ ਚਾਹੁੰਦੀ ਹਾਂ ਕਿ ਅੰਕਲ ਜੀ, ਇਹਦੇ ਤੋਂ ਬਚ ਕੇ, ਬਚ ਕੇ, ਜਰਾ ਬਚ ਕੇ, ਕਿਉਂਕਿ ਇਹ ਤੁਹਾਡਾ ਲੁੱਲਾ ਲੈਣ ਨੂੰ ਫਿਰਦਾ ਵਾ, ਤੁਹਾਡੇ ਲੁੱਲੇ ਤੇ ਚੜ੍ਹਨ ਨੂੰ ਫਿਰਦਾ। ਤੁਸੀਂ ਇਹਨੂੰ ਲੁੱਲਾ ਨਹੀਂ ਜੇ ਦੇਣਾ, ਨਾ ਮੂੰਹ 'ਚ ਦੇਣਾ, ਨਾ ਹੱਥ 'ਚ ਤੇ ਨਾ ਇਹਦੀ ਬੁੰਡ 'ਚ, ਕਿਤੇ ਨਹੀਂ ਜੇ ਦੇਣਾ। ਹਾਂ, ਇਹ ਬਿਨਾਂ ਟੱਟਿਆਂ ਦੇ ਡਰਾਈਵਰ ਹੈ ਇਸ ਵੇਲੇ। ਬਿਨਾਂ ਟੱਟਿਆਂ ਦੇ ਡਰਾਈਵਰ ਇਹ ਤਾਂ ਆਇਆ ਕਿਉਂਕਿ ਮੇਰੀ ਬੁੱਗੀ ਨੇ ਇਹਦੇ ਦੋਨੋਂ ਟੱਟੇ ਵੇਚ ਛੱਡੇ ਨੇ 3-3 ਕਰੋੜ ਦੇ। ਹੁਣ ਤੂੰ ਹੋ ਗਿਆ ਖੱਸੀ, ਲੁੱਲੀ ਤੇਰੀ ਖੜੀ ਨਹੀਂ ਹੁੰਦੀ, ਇਸ ਕਰਕੇ ਬੁੰਡ ਦੇਣ ਜਾ ਰਹੇ ਸੁਰਿੰਦਰ ਅੰਕਲ ਨੂੰ, ਉਹਨਾਂ ਨੇ ਨਹੀਂ ਲੈਣੀ। ਹੁਣ ਗੱਲ ਕਰਨੀ Malwa Vine ਦੀ। Malwa Vine ਵੀ ਇਹਨਾਂ ਨੂੰ ਬੁੰਡ ਦੇਣ ਆ ਗਿਆ, ਜਦ ਕਿ ਮੈਂ ਇਹਨਾਂ ਨੂੰ ਕਹਿ ਚੁੱਕੀ ਹਾਂ ਕਿ ਬਾਰ-ਬਾਰ ਕਹਿ ਰਹੀ ਹਾਂ ਕਿ ਮੇਰਾ ਹੱਕ ਪਹਿਲਾਂ ਵਾ, ਤੁਹਾਡੇ ਤੱਕ ਗੱਲ ਨਹੀਂ ਆਉਣ ਦਿੰਦੀ। ਇਹ ਤੁਹਾਨੂੰ ਕੋਈ ਰਿਪਲਾਈ ਦਿੰਦਾ ਨਾ ਤੇ ਉਹਦੀ ਫੁੱਦੀ, ਉਹਦੀ ਬੁੰਡ ਮਾਰਨ ਵਿੱਚ ਸਭ ਤੋਂ ਪਹਿਲਾਂ ਹੱਥ ਮੇਰਾ ਹੋਏਗਾ।
ਤੁਸੀਂ ਆਪਣੇ ਹੱਥ ਗੰਦੇ ਨਹੀਂ ਕਰਨੇ। ਤੁਸੀਂ ਫਿਰ ਗੰਦਾ ਕਰਨਾ ਚਾਹੁੰਦੇ ਨਾ, ਤਾਂ ਹੁਣ ਤੂੰ ਨਹੀਂ ਕੋਡਾ ਹੋ। ਮੈਂ ਆਪਣੇ ਹੱਥ ਗੰਦੇ ਕਰਨਾ ਚਾਹੁੰਦੀ ਆ, ਮੈਂ ਤੇਰੀ ਬੁੰਡ ਹੱਥ ਪਾੜ ਕੇ ਦੇਖਣਾ ਚਾਹੁੰਦੀ ਹਾਂ, ਉਹਦੇ ਅੰਦਰ ਕਿਹੜਾ ਲੱਡੂ ਹੈ, ਮੋਤੀ ਚੂਰ ਦਾ ਹੈ, ਬੂੰਦੀ ਵਾਲਾ ਹੈ, ਕਿਹੜਾ ਲੱਡੂ ਹੈ ਜਿਹਦੇ ਕਰਕੇ ਕੀੜੀਆਂ ਲੱਗੀਆਂ ਤੇਰੀ ਬੁੰਡ ਨੂੰ? ਤੂੰ
ਤੁਸੀਂ ਰਿਪਲਾਈ ਖੇਡਣ ਲੱਗੇ। ਓਹੋ, ਬਾਵੇ ਵਾਲੀਆਂ ਹਰਕਤਾਂ ਫੜ ਲਈਆਂ ਇਹਨੇ ਵੀ। ਬਾਵੇ ਨੂੰ ਵੀ ਬੰਦਾ ਕੋਈ ਰੋਸਟ ਕਰਦਾ ਸੀ, ਉਹਦੇ ਵਿਊ ਘਟ ਜਾਂਦੇ ਸੀ, ਤੇ ਜਦੋਂ ਵਿਊ ਘਟ ਜਾਂਦੇ ਸੀ, ਗੁੱਸੇ ਦੇ ਵਿੱਚ ਆ ਕੇ ਕਚੀਚੀਆਂ ਲੈ ਲੈ ਕੇ ਹਨਾ ਉਹ ਕਰਨ ਲੱਗ ਜਾਂਦਾ ਸੀ ਕੰਟਰੋਵਰਸੀ ਵੀ ਹਾਂ ਮੈਂ।
ਉਹ ਤੇਰੀ ਕੁੜੀ ਨੂੰ ਜਾ ਜਾ ਟੁਰ ਜਾ, ਧੀ ਦੀ ਫੁੱਦੀ ਚ ਲੁੱਲ ਲਈ ਦੀ ਆ।
reet akash ਨੂੰ ਉਦਾਹਰਨ ਦੇ ਰਿਹਾ ਬਾਬੇ ਦੀ ਕਿ ਜਿਵੇਂ ਬਾਬੇ ਦੇ ਵਿਊ ਘੱਟ ਜਾਂਦੇ ਸੀ, ਉਹ ਵੀ ਰਿਪਲਾਈ ਦੇਣਾ ਆ ਜਾਂਦਾ ਸੀਗਾ, ਉਹਦੇ ਵਿਊ ਆ ਜਾਂਦੇ ਸੀਗੇ, ਇਹ ਵੀ ਉਹੀ ਕੰਟਰੋਵਰਸੀ ਭਾਲਦਾ ਵਾ, ਇਹ ਵੀ ਵਿਊ ਭਾਲਦਾ ਵਾ। ਤੇ ਜਦ ਤੈਨੂੰ ਪਤਾ ਹੈ ਕਿ ਉਹ ਤੇਰਾ ਰਿਪਲਾਈ ਭਾਲਦਾ ਹੈ, ਤਾਂ ਫਿਰ ਕਿਉਂ ਬੁੰਡ ਨੰਗੀ ਕਰ ਰਿਹਾ ਤੇ ਕਿਉਂ ਤੂੰ ਉਹਨੂੰ ਹਾਈਪ ਦੇ ਰਿਹਾ ਵਾ? ਕਿਉਂ ਬੁੰਡ ਦੇ ਰਿਹਾ ਉਹਨੂੰ ਫਿਰ ਤੂੰ ਆਪਣੀ? ਨਾ ਦੇ ਨਾ ਬੁੰਡ, ਤੂੰ ਮੈਨੂੰ ਦੇ ਲਾ। ਦੇਖ ਲੈ, ਤੂੰ ਕਰ ਐਂ ਕਰ, ਤੂੰ ਬੁੰਡ ਰਹਿਣ ਦੇ, ਤੂੰ ਲੁੱਲੀ ਖੜੀ ਕਰਕੇ ਦਿਖਾ ਆਪਣੀ, ਦੇਖਾਂ ਤਾਂ ਸਹੀ ਭੈਣ ਚੋ ਤੇਰੀ ਲੁੱਲੀ ਖੜੀ ਹੁੰਦੀ ਹੈ ਕਿ ਨਹੀਂ ਹੁੰਦੀ। ਕਰ ਖੜੀ ਕਰ। ਉਹ ਤੇਰੀ ਭੈਣ ਨੂੰ, ਤੇਰਾ ਵੀ ਇੱਕ ਟੱਟਾ ਕੱਢ ਕੇ ਪਿਆ ਸੀਗਾ ਮੇਰਾ ਹਰਮਨ। ਹਾਏ ਓ ਰੱਬਾ, ਮੈਂ ਹਰਮਨ ਨੂੰ ਡਾਂਟਾਂਗੀ, ਟੈਨਸ਼ਨ ਨਾ ਲੈ ਤੂੰ।
वाह, क्या मुस्कुराहट है, जैसे मुंह में लिया हो आज ही।
ਉਹ ਨਹੀਂ ਨਹੀਂ ਨਹੀਂ, ਉਹ ਆਪਣੀ ਲੁੱਲੀ ਆਪਣੇ ਕੋਲ ਹੀ ਰੱਖ, ਐਵੇਂ ਚੀਜ਼ੀ ਉਂਗਲ ਜਿਹੜੀ ਦਿੰਦੀ ਹੈ ਤੇਰੀ। ਹਾਂ, ਤੂੰ ਉਹਨੂੰ ਆਪਣੇ ਕੋਲ ਹੀ ਰੱਖ, ਹੈ ਨਾ ਕੁੱਡਾ ਹੋਵੇ ਚੁੱਪੇ ਮਾਰ ਲਿਆ ਕਰ, ਆਪਣੇ ਚੁੱਪੇ ਮਾਰ ਮਾਰ ਕੇ ਆਪ ਹੀ ਗੁਜ਼ਾਰਾ ਕਰ ਲਿਆ ਕਰ, ਟੈਨਸ਼ਨ ਨਾ ਲੈ। ਨਹੀਂ ਤਾਂ ਹਾਂ, ਜੱਟ ਬਾਬੇ ਕੋਲ ਚੱਲ ਜੀ ਤੂੰ ਵੀ, ਠੀਕ ਹੈ? ਇੱਕ ਦੂਜੇ ਦੇ ਮਾਰ ਲਿਆ ਕਰੋ, ਟੈਨਸ਼ਨ ਨਾ ਲਿਓ ਤੁਸੀਂ। ਤੇ ਤੀਜੀ ਨੂੰ ਨਹੀਂ ਪੇਸ਼ ਕਰਦੀ ਹਾਂ ਮੈਂ ਸੁਖਰਾਜ ਖੁਸਰੇ ਦੀ। ਹਾਂਜੀ, ਖੁਸਰਾ ਹੈ, ਕਿਉਂਕਿ ਖੁਸਰਾ ਕਿਉਂ ਹੈ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਇਹਨੂੰ ਕਹ ਪੈਂਟ ਖੋਲ ਆਪਣੀ, ਪੈਂਟ ਖੋਲ, ਲੁੱਲੀ ਕੱਢ ਕੇ ਦਿਖਾ। ਨਸ਼ੇੜੀ ਇੱਕ ਨੰਬਰ ਦਾ ਇਹ, ਅਮਲੀ ਇੱਕ ਨੰਬਰ ਦਾ ਇਹ। ਆਂਦਾ ਮੈਂ ਕੱਲੀ ਸ਼ਰਾਬ ਪੀਣਾ, ਸ਼ਰਾਬ ਦੀ ਬੋਤਲ ਨੂੰ ਲੈ ਲਾ ਆਪਣੀ ਬੁੰਡ 'ਚ, ਜੇ ਨਹੀਂ ਗੁਜ਼ਾਰਾ ਹੁੰਦਾ ਤਾਂ ਮੈਨੂੰ ਦੱਸ, ਮੈਂ ਆਪਣੇ ਹਰਮਨ ਨੂੰ ਭੇਜ ਦਾਂਗੀ, ਨਹੀਂ ਤਾਂ ਮੈਂ ਦਿਲ ਦੋਲ ਭੇਜ ਦਾਂਗੀ ਗਧੇ ਦਾ। ਹਾਂ, ਛੋਟਾ ਮੋਟਾ ਤੇ ਬੱਸਦਾ ਨਹੀਂ ਹੈਗਾ। ਕਹਿੰਦਾ ਅਮਲੀ ਆ। ਹੁਣ ਇਹ ਨਾ ਕਹੀਂ ਮੈਨੂੰ ਕਿ ਮੈਂ ਅਮਲੀ ਆ ਤੇ ਤੇਰੀ ਇਹ ਕਰ ਦੂੰ, ਮੇਰੀ ਉਹ ਮੇਰੀ ਫੁੱਦੀ ਚੋਦ ਦੇਗਾ, ਮੇਰੀ ਬੁੰਡ ਮਾਰ ਲਏਗਾ, ਮੇਰੇ ਮੂੰਹ ਤੇ ਪਾ ਦੇਗਾ, ਧੱਕ ਕਰ ਦੇਗਾ, ਤੇ ਤੇਰੇ ਪੱਲੇ ਹੋਣਾ ਕੱਖ ਨਹੀਂ ਹੈ, ਕਿਉਂਕਿ ਮੇਰਾ ਹਰਮਨ ਦੱਸ ਚੁੱਕਿਆ ਆਲਰੇਡੀ ਮੈਨੂੰ ਕਿ ਤੇਰੇ ਦੋਨੇ ਟੱਟਿਆਂ ਦੇ ਨਾਲ ਨਾਲ ਤੇਰਾ ਲੁੱਲਾ ਵੀ ਪੱਟ ਕੇ ਲੈ ਗਿਆ ਸੀਗਾ ਉਹ ਵੇਚਣ ਵਾਸਤੇ। ਉਹ ਕਿਸੇ ਨੂੰ ਜ਼ਰੂਰਤ ਸੀਗੀ। ਹਾਂ, ਜ਼ਰੂਰਤ ਕਿਹਨੂੰ ਸੀਗੀ ਮੈਂ ਅਗਲੀ ਵੀਡੀਓ ਵਿੱਚ ਦੱਸ ਦਾਂਗੀ, ਮਗਰ ਫਿਲਹਾਲ ਲਈ ਤੇਰੇ ਪੱਲੇ ਕੱਖ ਨਹੀਂ ਹੈਗਾ। ਅਮਲੀਆ ਨਸ਼ੇੜੀਆ, ਤੈਨੂੰ ਪ੍ਰੋਬਲਮ ਕੀ ਹੈ ਸੁਰਿੰਦਰ ਅੰਕਲ ਤੋਂ? ਤੁਸੀਂ ਸਾਰੇ ਸਾਰੇ ਦੇ ਸਾਰੇ ਸੁਰਿੰਦਰ ਅੰਕਲ ਤੋਂ ਜਲਦੇ ਕਿਉਂ ਹੋ, ਮੱਚਦੇ ਕਿਉਂ ਹੋ? ਇੱਕ ਹੋਰ, ਹਾਂ ਸੱਚ ਵਿੱਚ ਚੇਤਾ ਆ ਗਿਆ, ਇੱਕ ਚੌਥੀ ਨੂੰਨੀ ਵੀ ਆ ਗਈ ਹੈ। ਚੌਥੀ ਨਹੀਂ, ਚਾਰ ਤੇ ਪੰਜ ਦੋ ਨੂੰਨੀਆਂ ਹੋਰ ਇਕੱਠੀਆਂ ਆ ਜਾਣੀਆਂ ਇੱਕੋ ਵੀਡੀਓ 'ਚ ਹੀ। ਤੇ ਉਹਨਾਂ ਦੇ ਚੈਨਲ ਦਾ ਨਾਮ ਹੈ vip pendu। ਹਾਂਜੀ, ਇਹ ਦੋਨੋਂ ਜਣੇ ਮੋਟਰਵੇ ਇੱਕ ਦੂਜੇ ਨੂੰ ਲੁੱਲਾ ਪਾ ਕੇ ਬਹਿ ਜਾਂਦੇ ਨੇ ਤੇ ਬਸ ਇੱਕ ਦੂਜੇ ਦੇ ਲੁੱਲੇ ਨੂੰ ਮਾਈਕ ਸਮਝ ਕੇ ਬੋਲੀ ਜਾਣਗੇ, ਬੋਲੀ ਜਾਣਗੇ, ਬੋਲੀ ਜਾਣਗੇ, ਤੇ ਬਾਅਦ ਵਿੱਚ ਉਹੀ ਲੁੱਲੇ ਦਾ ਬਾਅਦ 'ਚ ਫੜ ਫੜ ਕੇ ਤੇ ਮੂੰਹ 'ਚ ਪਾ ਲੈਣਗੇ, ਤੇ ਬਸ ਇਹਨਾਂ ਦਾ ਉਹੀ ਕੰਮ ਹੈ, ਹੋਰ ਕੁਛ ਨਹੀਂ। ਇਹਨਾਂ ਨੂੰ ਵੀ ਪ੍ਰੋਬਲਮ ਹੈ ਸੁਰਿੰਦਰ ਅੰਕਲ ਤੋਂ।
ਕਈਆਂ ਇਹ ਵੀਡੀਓ ਵਿੱਚ ਕੁਝ ਗੱਲਾਂ ਉਹਨਾਂ ਮਾੜੀਆਂ ਵੀ ਕਹਿਤੀਆਂ ਵਾ।
ਤੇ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਗੰਦੇ ਵਰਡ ਵਾ, ਨਹੀਂ ਬੋਲਣੇ ਚਾਹੀਦੇ ਇਹ ਭਾਜੀ ਹਣਾ।
ਆਖੇ ਸੁਰਿੰਦਰ ਨੇ ਗਲਤ ਬੋਲਤਾ। ਕੀ ਬੋਲਤਾ ਸੀਗਾ ਉਹਨੇ? ਕੀ ਇਹੋ ਜਿਹਾ ਤੁਹਾਡੀ ਗਾਂਢ ਮਾਰ ਲਈ ਸੀਗੀ? ਕਿਹੜੀ ਉਹਨੇ ਤੁਹਾਡੀ ਘੋੜੀ ਬਣਾ ਕੇ ਲੈ ਲਈ ਸੀਗੀ ਉਹਨੇ? ਉਹਨੂੰ ਨਹੀਂ ਸ਼ੌਂਕ ਹੈਗਾ ਸਟੂਲਿਆਂ ਨਾਲ ਖੇਡਣ ਦਾ, ਤੁਸੀਂ ਜਾਣ ਬੁੱਝ ਕੇ ਉਹਦੇ ਕੋਲ ਬੁੰਡ ਦੇਣ ਜਾਇਆ ਕਰਦੇ ਸਾਰੇ ਜਣੇ ਰਲ ਕੇ। ਮੈਨੂੰ ਐ ਦੱਸੋ, ਤੁਹਾਡੀਆਂ ਲੁੱਲੀਆਂ ਤੁਹਾਡੀਆਂ ਖੜੀਆਂ ਨਹੀਂ ਹੁੰਦੀਆਂ, ਠੀਕ ਹੈ? ਕਈਆਂ ਦੇ ਟੱਟੇ ਨਹੀਂ ਹੈਗੇ, ਕਈ ਦੇ ਦੋ ਟੱਟੇ ਨਹੀਂ ਹੈਗੇ, ਕਈ ਦਾ ਇੱਕ ਟੱਟਾ ਨਹੀਂ ਹੈਗਾ। ਸਾਰੇ ਸਾਰੇ ਤੁਸੀਂ ਸਟੂਲੇ ਬੈਠੇ ਦੇ ਹੋ। ਤੁਸੀਂ ਇੱਕ ਕੰਮ ਕਰੋ, ਸਾਰੇ ਜਣੇ ਨਾ, ਜਿੰਨੇ ਜਣੇ ਹੋ ਤੁਸੀਂ ਸਾਰੇ ਜਣੇ ਚਲੇ ਜਾਓ ਸਟੂਲੇ, ਉਹ ਕੀ ਨਾਮ ਉਹਦਾ, harpreet akhada ਕੋਲੇ, ਉਹ ਵੀ ਤੁਹਾਡੀ ਕੈਟਾਗਰੀ ਦਾ ਹੀ ਆ। ਤੇ ਮੈਂ ਹਰਮਨ ਦੀ ਗੱਲ ਕਰਦੀ ਆ, ਹਰਮਨ ਮੇਰਾ BF ਹੈ। ਹਾਂ, ਉਹਦਾ ਚੈਨਲ ਹੈ YouTube ਤੇ, ਮੈਂ ਲਿੰਕ ਡਿਸਕ੍ਰਿਪਸ਼ਨ 'ਚ ਦੇ ਦਾਂਗੀ, ਜੇ ਦੇਖਾ ਗਿਆ ਕਿਸੇ ਨੇ ਦੇਖ ਸਕਦਾ ਜਾ ਕੇ, ਕੋਈ ਟੈਨਸ਼ਨ ਨਹੀਂ ਹੈ ਮੈਨੂੰ। ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਆਪਾਂ ਖੁੱਲੇ ਆ ਗਏ, ਟੈਨਸ਼ਨ ਨਾ ਲਓ ਤੁਸੀਂ, ਤੁਹਾਡੀ ਗਾਂਢ ਮਾਰਨ ਵਾਸਤੇ ਆ ਗਏ ਬਸ। ਓਕੇ ਜੀ, ਤੇ ਮੈਂ ਹੁਣ ਜਾ ਰਹੀ ਹਾਂ ਆਪਣੇ ਬॉयਫ੍ਰੈਂਡ ਨੂੰ ਮਿਲਣ ਮੈਂ, because ਮੈਂ ਬਹੁਤ ਲੇਟ ਹੋ ਚੁੱਕੀ ਹਾਂ ਵੀਡੀਓ ਰਿਕਾਰਡ ਕਰਦੀ ਕਰਦੀ। So bye bye, tata, see you, love you, bye bye.